ਸਭੇ ਕਾਜ ਸੋਹਿਲੜੇ ਥੀਏ, ਗੁਰੂ ਨਾਨਕ ਸਤਿਗੁਰ ਤੁਠਾ। ਰਾਮਕਲੀ ਮਹਲਾ ਤੀਜਾ। ਆਨੰਦ ਏਕ ਓੰਕਾਰ ਸਤਿਗੁਰ ਪ੍ਰਸਾਦ। ਆਨੰਦ ਭਇਆ ਮੇਰੀ ਮਾਏ। ਸਤਿਗੁਰੂ ਮੈਂ ਸਤਿ ਰਾਮ ਨਾਮ ਰਾਮ ਤੁਮਾਰ ਸੰਤਾਂ ਕੀ ਰਹਿ ਸਦਾ ਨਾਮ ਜਿਨ ਕੈ ਨਾਮ ਕਹਿ ਨਾਨਕ ਸਚੇ ਸਚ ਨਾਮ ਆਧਾਰ। ਹਰ ਸ਼ਾਨ ਤੁਮਾਨੇ ਦੂਜਾ ਜਿਨ ਸੋ ਸਦਾ ਕੁਰਬਾਨ ਕੀਤਾ ਕਹਿ ਨਾਨਕ ਸੁਣੋ ਸੰਤ ਸਤ ਨਾਮ ਪੰਜ ਲੋਕ ਸੁਰਤ ਮਰਨ ਕੋ ਕਹ ਨਾਨਕ ਸਦਾ ਨਾਮ ਉਸਰੇ ਉਸਰੇ ਸੁਣੀ ਸੱਚੀ ਬਾਣੀ, ਸੰਤ ਸਾਧਨ ਰਹੇ ਸੰਤੇ ਗੁਰੂ ਜਿਨ ਤੇ ਤੁਮੀ ਤੇ ਗੁਰੂ ਸਤਿਗੁਰ ਜੀਵੰਤ ਅਨੰਦ ਕਰੇ ਧੰਨ ਗੁਰੂ ਜਿਸ ਰਾਤ ਤੋਇ ਲਾਈ ਲਾਇਆ ਜਿਵੈ ਚੰਗਿਆਈਆਂ ਬੁਰਿਆਈਆਂ ਕਰਮੀ ਆਪੋ ਆਪਣੀ ਜਿਨੀ ਨਾਮ ਧਿਆਇਆ ਨਾਨਕ ਤੇ ਮੁਖ ਉਜਲੇ ਕੇਤੀ ਛੁੱਟੀ ਨਾਲ। ਅੰਤਰ ਅੰਮ੍ਰਿਤ ਹਰ ਜਸ ਕੋਟ ਜਨਮ ਦੇ ਦੁਖ, ਜੋ ਧਿਆਵ ਸੋਈ ਫਲ ਪਾਇ, ਹਰ ਕਿਰਪਾ ਨਾਮ ਬਿਨ। ਨਾਮ ਵਡਾਈ ਗੁਰ ਪ੍ਰਸਾਦ, ਤੇਰਾ ਨਾਮ ਸਤਿਗੁਰ ਪੂਰਾ ਨਾਮ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਉਹਦੇ ਆਗੇ ਬੋਲੋ ਜੀ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਇੱਕ ਓੰਕਾਰ ਵਾਹਿਗੁਰੂ ਜੀ ਕੀ ਫਤਿਹ। ਸ੍ਰੀ ਭਗਵਤੀ ਜੀ ਸਾਹਿਬ, ਸ੍ਰੀ ਭਗਵਤੀ ਜੀ ਕੀ ਪਾਤਸ਼ਾਹੀ ਦਸਵੀਂ। ਪ੍ਰਥਮ ਭਗਉਤੀ ਸਿਮਰ ਕੈ ਗੁਰੂ ਨਾਨਕ ਲਈ ਧਿਆਏ, ਫਿਰ ਅੰਗਦ ਗੁਰ ਤੇ ਅਮਰਦਾਸ ਰਾਮਦਾਸੈ ਹੋਈ ਸਹਾਇ। ਅਰਜਨ ਹਰਗੋਬਿੰਦ ਨੋ ਸਿਮਰੋ ਸ੍ਰੀ ਹਰਿ ਰਾਏ, ਸ੍ਰੀ ਹਰਿ ਕ੍ਰਿਸ਼ਨ ਸਾਹਿਬ ਧਿਆਈਐ, ਜਿ ਡਿਠੈ ਸਭ ਦੁਖ ਜਾਏ। ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਸਿਮਰਿਆ ਕਰ ਨਾਉ ਨਿਧਾਵੈ ਤਾਏ, ਸਭ ਥਾਈ ਹੋਈ ਸਹਾਇ। ਦਸਵੇਂ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਸਭ ਥਾਈ ਹੋਏ ਸਹਾਇ, ਸਭ ਥਾਈ ਹੋਏ ਸਹਾਇ। ਦਸਾਂ ਪਾਤਸ਼ਾਹੀਆਂ ਦੀ ਜੋਤ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਠ ਦਰਸ਼ਨ ਦੀਦਾਰ ਦਾ ਧਿਆਨ ਧਰ ਕੇ ਖਾਲਸਾ ਜੀ ਬੋਲੋ। ਪੰਜਾਂ ਪਿਆਰਿਆਂ, ਚੌਂ ਸਾਹਿਬਜ਼ਾਦਿਆਂ, ਚਾਲੀਆਂ ਮੁਕਤਿਆਂ, ਹਠੀਆਂ, ਜਪੀਆਂ, ਤਪੀਆਂ, ਨਾਮ ਜਪਿਆ, ਵੰਡ ਛਕਿਆ, ਦੇਗ ਚਲਾਈ ਤੇਗ ਬਾਈ ਦੇਖ ਕੇ ਹੰਡਟ ਕੀਤਾ। ਤਿਨਾਂ ਪਿਆਰਿਆਂ ਸਚਿਆਰਿਆਂ ਦੀ ਕਮਾਈ ਦਾ ਧਿਆਨ ਧਰ ਕੇ ਖਾਲਸਾ ਜੀ ਬੋਲੋ। ਜਿਨ੍ਹਾਂ ਸਿੰਘਾਂ ਸਿੰਘਣੀਆਂ ਨੇ ਧਰਮ ਹੇਤ ਸੀਸ ਦਿੱਤੇ, ਬੰਦ ਬੰਦ ਕਟਾਏ, ਖੋਪੜੀਆਂ ਲਹਾਈਆਂ, ਚਰਖੜੀਆਂ ਤੇ ਚੜ੍ਹੇ, ਆਰਿਆਂ ਨਾਲ ਚਿਰਾਏ ਗਏ, ਪੁੱਠੀਆਂ ਗੱਲਾਂ ਲਾਈਆਂ, ਗੁਰਦੁਆਰੇ ਦੀ ਸੇਵਾ ਲਈ ਕੁਰਬਾਨੀਆਂ ਕੀਤੀਆਂ, ਧਰਮ ਨਹੀਂ ਹਾਰਿਆ, ਸਿੱਖੀ ਕੇਸਾਂ ਸਵਾਸਾਂ ਨਾਲ ਨਿਭਾਈ। ਪੰਜਾਂ ਤਖਤਾਂ ਸਰਬੱਤ ਗੁਰਦੁਆਰਿਆਂ ਦਾ ਧਿਆਨ ਧਰ ਕੇ ਬੋਲੋ। ਪ੍ਰਥਮੇ ਸਰਬੱਤ ਖਾਲਸਾ ਜੀ ਕੀ ਅਰਦਾਸ ਹੈ ਜੀ। ਸਰਬੱਤ ਖਾਲਸਾ ਜੀ ਕੋ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਨਾਮ ਚਿਤਾਵਨ ਤੇ ਸਭ ਕਰ ਸਭ ਸੁਖ ਹੋਵੇ, ਜਹਾਂ ਜਹਾਂ ਹਰ ਚਰਨ ਮਿਲਦੀ ਪੈ ਬੋਲੋ। ਪ੍ਰਭਾਤ ਫੇਰੀ ਦਾ ਸ਼੍ਰੋਮਣੀ ਚਰਨ ਮਹਾਰਾਜ ਸੱਚੇ ਪਾਤਸ਼ਾਹ ਦਰਬਾਰ ਬੈਠਣਾ ਸੂਬੇਦਾਰ ਸਰਦਾਰ ਗੁਰਮੁਖ ਸਿੰਘ ਜੀ ਮਾਨਾ ਵਾਲੇ ਸਮੂਹ ਗੁਰਮੁਖ ਪਰਿਵਾਰ ਦੇ ਗ੍ਰਹਿ ਵਿਖੇ ਮਹਾਰਾਜ ਸੱਚੇ ਪਾਤਸ਼ਾਹ ਜੀ ਪ੍ਰਭਾਤ ਫੇਰੀ ਦੇ ਚਰਨ ਪਏ ਨੇ। ਮਹਾਰਾਜ ਆਪ ਜੀ ਦਾ ਗੁਰਮੁਖ ਪਰਿਵਾਰ ਵੱਲੋਂ ਕੋਟ ਕੋਟ ਵਾਰ ਧੰਨਵਾਦ ਹੈ। ਮਹਾਰਾਜ ਸੱਚੇ ਪਾਤਸ਼ਾਹ ਜੀ, ਪੜ੍ਹੀ ਸੁਣੀ ਬਾਣੀ ਕੀਰਤਨ ਲੇਖੇ ਵਿੱਚ ਲਾਉਣਾ। ਮਹਾਰਾਜ ਸੱਚੇ ਪਾਤਸ਼ਾਹ, ਪੜ੍ਹੀ ਸੁਣੀ ਬਾਣੀ ਕੀਰਤਨ ਦਾ ਮਹੱਤਵ ਸਮੂਹ ਗੁਰਮੁਖ ਪਰਿਵਾਰ ਸਰਬੱਤ ਸੰਗਤ ਨੂੰ ਵਰਤਾਉਣਾ, ਮਹਾਰਾਜ ਸਭ ਦਾ ਭਲਾ ਕਰਨਾ। ਜਿਨ੍ਹਾਂ ਭਾਵਨਾਵਾਂ ਨੂੰ ਹਿਰਦੇ ਵਿੱਚ ਧਾਰ ਕਰਕੇ ਮਹਾਰਾਜ ਸੱਚੇ ਪਾਤਸ਼ਾਹ ਜੀ ਗੁਰਮੁਖ ਪਰਿਵਾਰ ਨੇ ਮਹਾਰਾਜ ਸੱਚੇ ਪਾਤਸ਼ਾਹ ਦੇ ਚਰਨ ਦਰਸ਼ਨਾਂ ਕੀਤੇ ਹਨ। ਮਹਾਰਾਜ ਸੱਚੇ ਪਾਤਸ਼ਾਹ ਜੀ ਪਵਿੱਤਰ ਸੰਗਤ ਨੂੰ ਗ੍ਰਹਿ ਵਿਖੇ ਮਹਾਰਾਜ ਸੱਚੇ ਪਾਤਸ਼ਾਹ ਜੀ ਚਰਨ ਦਰਸ਼ਨ ਕੀਤੇ ਨੇ। ਮਹਾਰਾਜ ਗੁਰਮੁਖ ਪਰਿਵਾਰ ਦੀਆਂ ਸੁਭ ਭਾਵਨਾਵਾਂ ਪੂਰੀਆਂ ਕਰਿਓ, ਹਰ ਮੈਦਾਨ ਫਤਿਹ ਬਖਸ਼ਿਓ। ਮਹਾਰਾਜ ਸੱਚੇ ਪਾਤਸ਼ਾਹ ਜੀ, ਕਿਰਪਾ ਕਰਨੀ, ਮਿਹਰ ਕਰਨੀ, ਬਖਸ਼ਿਸ਼ ਕਰਨੀ। ਮਹਾਰਾਜ ਸੱਚੇ ਪਾਤਸ਼ਾਹ ਜੀ, ਧਰਮ ਦੇ ਕਿਰਤਾਂ ਚੋਂ, ਬਖਸ਼ਿਸ਼ ਭੰਡਾਰਿਆਂ ਚੋਂ ਗੁਰਮੁਖ ਪਰਿਵਾਰ ਵੱਲੋਂ ਪੰਜ ਚਾਣ ਕੜਾਹ ਪ੍ਰਸਾਦੀ ਦੇ ਗਨ ਸਜ ਕੇ ਹਾਜ਼ਰ ਨੇ ਜੀ। ਕਰੀ ਪਾਕ ਸਾਲ ਸੋਚ ਪਵਿੱਤਰ ਹੁਣ ਲਾਵੋ ਭੋਗ ਹਰ ਰਾਏ। ਸੂਬੇਦਾਰ ਸਰਦਾਰ ਹਰਵਿੰਦਰ ਸਿੰਘ ਜੀ ਮਾਨਾ ਵਾਲੇ, ਏਐਸਆਈ ਹਰਜੰਟ ਸਿੰਘ ਜੀ ਛੀਟਾਂ ਵਾਲਾ ਵਾਲੇ, ਸਰਦਾਰ ਚਮਕੌਰ ਸਿੰਘ ਜੀ ਫੌਜੀ ਸਾਹਿਬ ਮਾਨਾ ਵਾਲੇ ਤੇ ਸੂਬੇਦਾਰ ਸਰਦਾਰ ਗੁਰਮੁਖ ਸਿੰਘ ਜੀ ਮਾਨਾ ਵਾਲੇ ਸਮੂਹ ਗੁਰਮੁਖ ਪਰਿਵਾਰਾਂ ਵੱਲੋਂ ਚਾਹ ਪਾਣੀ ਦੇ ਮਹਾਰਾਜ ਜੀ ਵਾਹਿਗੁਰੂ ਕੇ ਲੰਗਰ ਤਿਆਰ ਕੀਤੇ ਗਏ ਨੇ। ਆਪ ਪਰਿਵਾਰ ਕਰੋ, ਆਪ ਜੀ ਦੇ ਪਰਵਾਨੇ ਪ੍ਰਸ਼ਾਦ ਸਾਧ ਸੰਗਤ ਵਿੱਚ ਵਰਤਾਉਣ ਦੀ ਆਗਿਆ ਹੋਵੇ ਜੀ। ਜਿਸ ਮੁਖ ਪਵੇ ਵਾਹਿਗੁਰੂ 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 ਜਪੇ, ਭੰਡਾਰੇ ਭਰਪੂਰ, ਕਾਲ ਕੰਟਕ ਦੂਰ ਕਰਿਓ, ਸੇਵਾਵਾਂ ਲੇਖੇ ਚਲਾਇਓ ਹਰ ਮੈਦਾਨੇ।
ਫਤਿਹ ਬਖਸ਼ਿਓ ਮਹਾਰਾਜ ਸੱਚੇ ਪਾਤਸ਼ਾਹ ਕਿ ਆਕਾਸ਼ਦੀਪ ਕੌਰ ਦੇ ਜਨਮ ਦਿਨ ਦੀ ਖੁਸ਼ੀ ਦੇ ਵਿੱਚ ਮਹਾਰਾਜ ਸਾਹਿਬ ਗੁਰੂ ਪਰਿਵਾਰ ਵੱਲੋਂ ਅਰਦਾਸ ਬੇਨਤੀ ਹੈ। ਬੱਚਿਆਂ ਨੂੰ ਤੰਦਰੁਸਤੀਆਂ, ਲੰਮੀਆਂ ਉਮਰਾਂ ਬਖਸ਼ੋ, ਉੱਚੀ ਉੱਚੀ ਵਿੱਦਿਆ ਬਖਸ਼ਣੀ, ਦੇਸ਼ ਕੌਮ ਧਰਮ ਦੇ ਸੇਵਾਦਾਰ ਮਾਤਾ ਪਿਤਾ ਦੇ ਆਗਿਆਕਾਰ ਬਣਾਉਣਾ, ਚੜ੍ਹਦੀ ਕਲਾ ਬਖਸ਼ਣੀ, ਕਾਰੋਬਾਰਾਂ ਦੀ ਚੜ੍ਹਦੀ ਕਲਾ, ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਬਖਸ਼ਣੀ, ਪਾਵਨ ਪਵਿੱਤਰ ਚਰਨਾਂ ਕਮਲਾਂ ਦੇ ਨਾਲ ਨਾਮ ਬਾਣੀ ਉਪਦੇਸ਼ ਦੇ ਨਾਲ ਸਰਬੱਤ ਸੰਗਤ ਨੂੰ ਗੁਰਮੁਖ ਪਰਿਵਾਰ ਨੂੰ ਜੋੜ ਕੇ ਰੱਖਣਾ, ਮਿਹਰ ਭਰਿਆ ਹੱਥ ਰੱਖਣਾ, ਤੰਦਰੁਸਤੀਆਂ ਬਖਸ਼ਣੀਆਂ, ਲੰਮੀਆਂ ਉਮਰਾਂ ਬਖਸ਼ਣੀਆਂ ਮਹਾਰਾਜ ਸੱਚੇ ਪਾਤਸ਼ਾਹ, ਬੀਜਿਆ ਦਾਨ ਹਰਿਆ ਕਰਨਾ, ਲੇਖੇ ਵਿੱਚ ਲਾਉਣਾ, ਭੁੱਲ ਚੁੱਕ ਮਾਫ ਕਰਨੀ ਮਹਾਰਾਜ ਸੱਚੇ ਪਾਤਸ਼ਾਹ, ਸੁੱਖ ਹੋਵੇ, ਨਾਮ ਚਿੱਤ ਆਵੇ, ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੋਲੇ ਸੋ ਨਿਹਾਲ। ਸੋ ਗੁਰੂ ਪਰਿਵਾਰ ਨੂੰ ਗੁਰੂ ਘਰ ਦੀ ਪ੍ਰਬੰਧਕ ਕਮੇਟੀ ਵੱਲੋਂ ਸਨਮਾਨ ਦਿੱਤਾ ਜਾ ਰਿਹਾ ਹੈ। ਭਾਈ ਗੁਰੂ ਪਰਿਵਾਰ ਨੂੰ ਬੇਨਤੀ ਹੈ, ਸਰਦਾਰ ਗੁਰਮੁਖ ਸਿੰਘ ਜੀ, ਸੂਬੇਦਾਰ ਗੁਰਮੁਖ ਸਿੰਘ ਜੀ, ਜੋ ਕਿ ਗੁਰੂ ਘਰ ਦੇ ਅਣਥੱਕ ਅਤੇ ਬਾਣੀ ਦੇ ਰਸੀਏ। ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਸਰਦਾਰ ਗੁਰਮੁਖ ਸਿੰਘ ਜੀਆਂ ਨੂੰ ਵੀ ਸਰੋਪਾਉ ਦੀ ਬਖਸ਼ਿਸ਼ ਗੁਰੂ ਘਰ ਦੇ ਮੁੱਖ ਸੇਵਾਦਾਰ ਪ੍ਰਧਾਨ ਸਾਹਿਬ ਦੇ ਰਹੇ ਹਨ, ਪ੍ਰਵਾਨ ਕਰਨ ਦੀ ਕਿਰਪਾਲਤਾ ਕਰੋ। ਬੋਲੇ ਸੋ ਨਿਹਾਲ। ਸਤਿਗੁਰੂ ਸੱਚੇ ਪਾਤਸ਼ਾਹ ਰਹਿਮਤ ਕਰਨ, ਬਖਸ਼ਿਸ਼ ਕਰਨ, ਇਸੇ ਤਰ੍ਹਾਂ ਗੁਰੂ ਪਰਿਵਾਰ ਨੂੰ ਆਪਣੇ ਪਾਵਨ ਪਵਿੱਤਰ ਦਰ ਘਰ ਦੇ ਨਾਲ, ਚਰਨਾਂ ਕਮਲਾਂ ਦੇ ਨਾਲ, ਨਾਮ ਬਾਣੀ ਦੇ ਉਪਦੇਸ਼ ਦੇ ਨਾਲ ਸਦਾ ਹੀ ਜੋੜ ਕੇ ਰੱਖਣ, ਲੰਬੀਆਂ ਉਮਰਾਂ ਬਖਸ਼ਣ, ਚੜ੍ਹਦੀ ਕਲਾ ਬਖਸ਼ਣ ਮਹਾਰਾਜ। ਗੁਰੂ ਪਰਿਵਾਰ ਦਾ ਵਿਜੈ ਦਾਨ ਹਰਿਆ ਕਰਨ ਦੀ
ਬਾਬਾ ਜੀ, ਲੰਗਰ ਪਾਣੀ ਸਾਰੇ ਛਕ ਕੇ ਜਾਣਾ।
ਸਰਬੱਤ ਸੰਗਤ ਨੇ ਭਾਈ ਗੁਰੂ ਕੇ ਲੰਗਰ ਛਕ ਕੇ ਜਾਣ ਦੀ ਕਿਰਪਾਲਤਾ ਕਰਨੀ ਹੈ। ਬੋਲੇ ਸੋ ਨਿਹਾਲ। ਗੁਰੂ ਘਰ ਦੇ ਮੁੱਖ ਸੇਵਾਦਾਰ ਸਰਦਾਰ ਗੁਰਤੇਜ ਸਿੰਘ ਜੀਆਂ ਨੂੰ ਸੂਬੇਦਾਰ ਸਰਦਾਰ ਗੁਰਮੁਖ ਸਿੰਘ ਜੀ ਵੱਲੋਂ ਸਰੋਪਾਉ ਦੀ ਬਖਸ਼ਿਸ਼ ਕੀਤੀ ਗਈ ਹੈ। ਕੋਟ ਕੋਟ ਵਾਰ ਧੰਨਵਾਦ ਹੈ ਭਾਈ। ਸੋ ਬੇਨਤੀ ਪ੍ਰਵਾਨ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।
ਸਰਬੱਤ ਸੰਗਤ ਨੂੰ ਵਾਹਿਗੁਰੂ ਪਰਿਵਾਰ ਵੱਲੋਂ ਅੰਮ੍ਰਿਤਸਰ ਸਾਹਿਬ ਬੇਨਤੀ ਹੋਈ, ਕੋਈ ਵੀ ਮਾਤਾ ਭੈਣ ਜਾਂ ਵੀ ਬਜ਼ੁਰਗ ਬੱਚੇ ਉਹ ਲੰਗਰ ਛਕ ਕੇ ਜਾਣ ਦੀ ਕਿਰਪਾਲਤਾ ਨਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋ ਅੱਜ ਦੀ ਪ੍ਰਭਾਤ ਫੇਰੀ ਹੈ ਭਾਈ ਪ੍ਰਗਟ ਸਿੰਘ ਮਿਸਤਰੀ, ਸੁਖਵਿੰਦਰ ਸਿੰਘ ਮਿਸਤਰੀ ਰੂਪਾ ਵਾਲੇ, ਮਿਸਤਰੀ ਜਗਜੀਤ ਸਿੰਘ ਬੱਬੀ, ਮਿਸਤਰੀ ਸਿੰਦਰ ਕੌਰ
ਸਿੰਦਰ ਕੌਰ ਈਸੀ ਵਾਲੇ,
ਈਸੀ ਵਾਲੇ, ਹਾਂ ਲਖਵੀਰ ਸਿੰਘ ਸੋਨੀ ਮੈਂਬਰ।
ਲਖਵੀਰ ਸਿੰਘ ਸੋਨੀ,
ਇਹਨਾਂ ਦੇ ਸਾਰਿਆਂ ਦੇ ਭਾਈ ਗ੍ਰਹਿ ਗੁਰਦੁਆਰਾ ਸਾਹਿਬ ਦੀ ਗਲੀ ਵਾਲੇ ਉਸ ਵਿੱਚ ਸਾਰਿਆਂ ਦੇ ਗ੍ਰਹਿ ਸਥਿਤ ਹਨ। ਸਾਰੀ ਸੰਗਤ ਨੂੰ ਬੇਨਤੀ ਹੈ, ਦੁਬਾਰਾ ਨਾਮ ਫੇਰ ਭਾਈ ਸਾਰਿਆਂ ਦੇ। ਮਿਸਤਰੀ ਪ੍ਰਗਟ ਸਿੰਘ ਜਾਤੀ ਮਾਜਰੇ ਵਾਲੇ, ਰੂਪਾ ਐੜੀ ਵਾਲੇ, ਮਿਸਤਰੀ ਸੁਖਵਿੰਦਰ ਸਿੰਘ ਰੂਪਾ ਐੜੀ ਵਾਲੇ, ਮਿਸਤਰੀ ਜਗਜੀਤ ਸਿੰਘ ਬੱਬੀ, ਸਿੰਦਰ ਕੌਰ ਈਸੀ ਵਾਲੇ, ਲਖਵੀਰ ਸਿੰਘ ਸੋਨੀ ਮੈਂਬਰ, ਚਮਕੌਰ ਸਿੰਘ ਬਤੋਈ ਵਾਲੇ, ਹਰਦੀਪ ਸਿੰਘ ਹੀਰਾ ਟਰਾਲੀਆਂ ਵਾਲੇ, ਗੁਰਮੀਤ ਸਿੰਘ ਲੱਕੀ। ਇਹਨਾਂ ਸਾਰਿਆਂ ਦੇ ਗ੍ਰਹਿ ਵਿਖੇ ਭਾਈ ਕੱਲ੍ਹ ਨੂੰ ਪ੍ਰਭਾਤ ਫੇਰੀ ਜਾਣੀ ਹੈ। ਸਾਰੀ ਸੰਗਤ ਨੇ ਸਮੇਂ ਸਿਰ ਪਹੁੰਚ ਕੇ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰਨੀਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਗਜੀਤ ਸਿੰਘ ਫੌਜੀ ਘੇਰੂ ਵਾਲੇ ਪੰਜ ਸੌ ਰੁਪਏ ਮਾਇਆ ਦਾਨ ਕਰਦੇ ਹਨ। ਗੁਰੂ ਸਾਹਿਬ ਚੜ੍ਹਦੀਆਂ ਕਲਾ ਵਿੱਚ ਰੱਖਣ, ਹਰ ਮੈਦਾਨੇ ਹਰ ਜ਼ਮਾਨੇ ਫਤਿਹ ਬਖਸ਼ਣ। ਜਿਸ ਖਜ਼ਾਨੇ ਮਾਇਆ ਆਈ ਹੈ ਸੋ ਖਜ਼ਾਨੇ ਭਰਪੂਰ ਕਰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਾਰੇ ਲੰਗਰ ਚਲਾਓ ਜੀ, ਸਾਰੇ ਲੰਗਰ ਸਾਰੇ ਚਲਾਓ ਜੀ, ਜਿਹੜਾ ਚੱਲਦਾ ਪਹਿਲਾਂ।
ਇੱਥੇ ਲਵਾ ਦਿਓ, ਇੱਥੇ। ਬਹਿ ਜਾਓ ਭਾਈ, ਇੱਥੇ ਬਹਿ ਜਾਓ, ਆਈ ਲਾਈਨ ਬਣਾ ਲਓ। ਬਹਿ ਜਾਓ, ਬਹਿ ਜਾਓ ਭਾਈ, ਬਹਿ ਜਾਓ।
ਉਹ ਬਾਹਰ ਲਾਈਆਂ ਪਈਆਂ ਨੇ ਤੇਰੀਆਂ।
ਬਾਹਰੇ ਲੈ ਕੇ
ਬਾਹਰੇ।
ਹੁਣ ਬਾਈ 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 ਚੱਲ ਚੱਲਣ ਇਧਰ।
ਬੰਦਾ ਦਾ ਭੈਣ ਵੀ ਤੂੰ ਪਹਿਲਾਂ।